ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਦੀ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਨਾਲੇ ਬੈਲ ਜੀ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੇ। ਵੀਡੀਓ ਦੇ ਵਿੱਚ ਕੁਝ ਵੀ ਕਮੀ ਪੇਸ਼ੀ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਜ ਆਪਾਂ ਜਿਹੜੀ ਵੀਡੀਓ ਵਾ, ਅੱਜ ਤੁਹਾਨੂੰ ਕਈ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ ਕਿ ਸਾਨੂੰ ਡੈਮੋ ਕਰਕੇ ਦਿਖਾਓ ਨਾ, ਤੇ ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਕੁਝ ਡੈਮੋ ਕਰਕੇ ਦਿਖਾਵਾਂਗੇ, ਜਿਸ ਤਰ੍ਹਾਂ ਕਿ ਆਪਾਂ ਆਪਣੀ ਸਕਿਨ ਨੂੰ ਕਿਸ ਤਰ੍ਹਾਂ ਵਧੀਆ ਵਾਲੀ ਇੱਕ ਪਾਲਿਸ਼ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਸਿਆਲ ਦੇ ਵਿੱਚ ਹੁਣ ਸਾਡੀ ਜਿਹੜੀ ਸਕਿਨ ਆ ਬਹੁਤ ਰੁੱਖੀ ਹੁੰਦੀ ਆ, ਉਹਦੇ ਲਈ ਆਪਾਂ ਕੀ ਇਹੋ ਜਿਹਾ ਘਰ 'ਚ ਕਰ ਸਕਦੇ ਹਾਂ ਕਿ ਜਿਹੜੀ ਸਾਡੀ ਸਕਿਨ ਨੂੰ ਬਹੁਤ ਹੀ ਵਧੀਆ ਵਾਲਾ ਗਲੋ ਮਿਲੇ, ਤਾਂ ਕਿ ਸਾਡੀ ਜਿਹੜੀ ਸਕਿਨ ਵਾ ਉਹ ਇੱਕਦਮ ਵੀ ਥੋੜ੍ਹੀ ਵੀ ਖਰਾਬ ਨਾ ਹੋਵੇ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜੀ ਡੈਡ ਸਕਿਨ ਨਾ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਆਪਾਂ ਜਿਹੜੀਆਂ ਵੀ ਚੀਜ਼ਾਂ ਇਸਤੇਮਾਲ ਕਰਾਂਗੇ ਉਹ ਆਪਾਂ ਨੂੰ ਘਰ ਵਿੱਚ ਹੀ ਆਰਾਮ ਨਾਲ ਮਿਲ ਜਾਂਦੀਆਂ ਵਾ, ਉਹਦੇ ਨਾਲ ਸਾਡੀ ਸਕਿਨ ਜਿਹੜੀ ਆ ਬਹੁਤ ਹੀ ਵਧੀਆ ਹੋ ਹੁੰਦੀ ਆ। ਔਰ ਉਹਦੇ ਲਈ ਮੈਂ ਲਿਆ ਵਾ ਦੇਖੋ ਖਾਲੀ ਇੱਕ ਬੋਲ, ਇਹਦੇ ਵਿੱਚ ਆਪਾਂ ਪਾਵਾਂਗੇ ਤਾਜ਼ੇ ਦੁੱਧ ਦੀ ਮਲਾਈ। ਤਾਜ਼ੇ ਦੁੱਧ ਦੀ ਜਿਹੜੀ ਮਲਾਈ ਆ, ਮੈਂ ਇੱਕ ਚਮਚ ਵੱਡਾ ਵਾਲਾ ਭਰ ਕੇ ਲੈ ਲਿਆ ਵਾ। ਤਾਜ਼ੇ ਦੁੱਧ ਦੀ ਮਲਾਈ ਆਪਾਂ ਨੂੰ ਆਮ ਹੀ ਆਪਣੇ ਘਰਾਂ ਦੇ ਵਿੱਚ ਮਿਲ ਜਾਂਦੀ ਆ, ਤੇ ਮੈਂ ਤਾਜ਼ੇ ਦੁੱਧ ਦੀ ਮਲਾਈ ਜਿਹੜੀ ਆ ਉਹ ਰੱਖ ਲੈਂਦੀ ਆ। ਔਰ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਵਾ ਇੱਕ ਚਮਚ ਭਰ ਕੇ ਪਾਵਾਂਗੇ ਉਹ ਵਾ, ਤੇ ਨਾਲ ਹੀ ਆਪਾਂ ਜਿਹੜਾ ਵਾ ਉਹਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਚੌਲਾਂ ਦਾ ਆਟਾ। ਇਹ ਬਾਜ਼ਾਰ 'ਚ ਬੜੇ ਆਰਾਮ ਨਾਲ ਮਿਲ ਜਾਂਦਾ, ਜੇ ਨਹੀਂ ਮਿਲਦਾ ਤੇ ਤੁਸੀਂ ਘਰੇ ਵੀ ਇਹਨੂੰ ਪੀਸ ਕੇ ਰੱਖ ਸਕਦੇ ਜੇ, ਕਿਉਂਕਿ ਇਹਦੇ ਨਾਲ ਜਿਹੜੇ ਸਾਨੂੰ ਫਾਇਦੇ ਆ ਬਹੁਤ ਜ਼ਿਆਦਾ ਹੁੰਦੇ। ਜੇ ਸਾਡੀ ਸਕਿਨ ਦੇ ਉੱਤੇ ਡਾਰਕ ਸਰਕਲ ਆ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਸਕਿਨ ਤੇ ਡਾਰਕ ਵਾਲੇ ਦਾਗ ਆ ਜਾਂ ਡੈਡ ਸਕਿਨ ਆ, ਇਹ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਦਿੰਦਾ। ਚੌਲਾਂ ਦੇ ਆਟੇ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੁੰਦਾ ਵਾ। ਇਸੇ ਲਈ ਅਸੀਂ ਕਦੀ-ਕਦੀ ਇਹਦਾ ਜਿਹੜਾ ਵਾ ਚੌਲਾਂ ਦਾ ਜਿਹੜਾ ਭਿਓ ਕੇ ਪਾਣੀ ਹੁੰਦਾ ਉਹਦਾ ਟੋਨਰ ਵੀ ਤਿਆਰ ਕਰਦੇ ਹਾਂ। ਔਰ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਖੰਡ। ਜਿਹੜੀ ਦੇਸੀ ਖੰਡ ਹੈ ਸਾਨੂੰ ਬਾਜ਼ਾਰ ਦੇ ਵਿੱਚ ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਕਿਉਂਕਿ ਦੇਸੀ ਖੰਡ ਜਿਹੜੀ ਆ ਅੱਜ ਕੱਲ੍ਹ ਮਾਰਕੀਟ ਵਿੱਚ ਆਰਾਮ ਨਾਲ ਮਿਲ ਜਾਂਦੀ ਆ, ਔਰ ਜੇ ਨਹੀਂ ਵੀ ਆ ਤੇ ਔਨਲਾਈਨ ਵੀ ਮਿਲ ਜਾਂਦੀ ਆ। ਇਹਦੇ 'ਚ ਆਪਾਂ ਇੱਕ ਚਮਚ ਦੇ ਲਾਗੇ ਬੰਨੇ ਦੇਸੀ ਖੰਡ ਪਾ ਦਾਂਗੇ, ਕਿਉਂਕਿ ਚਮਚ ਬਹੁਤ ਵੱਡਾ ਵਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕੋਕੋਨਟ ਆਇਲ, ਨਾਰੀਅਲ ਦਾ ਤੇਲ। ਜੇ ਤੁਹਾਡੇ ਕੋਲ ਨਾਰੀਅਲ ਦਾ ਤੇਲ ਨਹੀਂ ਆ ਤੇ ਤੁਸੀਂ ਕੋਈ ਦੂਸਰਾ ਤੇਲ ਹੈ ਤੇ ਉਹ ਵੀ ਪਾ ਸਕਦੇ, ਜਿੱਦਾਂ ਬਦਾਮ ਤੇਲ ਹੋਇਆ, ਕੁਮਕੁਮਾਤੀ ਤੇਲ ਹੋਇਆ।
ਓਲਿਵ ਵਰਜਨ ਤੇਲ ਹੋਇਆ। ਬਸ ਸਰੋਂ ਦਾ ਤੇਲ ਨਹੀਂ ਪਾਉਣਾ ਵਾ, ਇਹ ਖਾਸ ਧਿਆਨ ਰੱਖਿਓ, ਸਰੋਂ ਦਾ ਤੇਲ ਨਹੀਂ ਪਾਉਣਾ ਵਾ। ਬਾਕੀ ਜੇ ਤੁਸੀਂ ਹੋਰ ਦੋ ਚਾਰ ਜਿਹੜੇ ਵੀ ਤੁਹਾਨੂੰ ਤੇਲਾਂ ਦੇ ਮੈਂ ਨਾਂ ਦੱਸੇ, ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਆ। ਦੋ ਚਾਰ ਬੂੰਦਾਂ ਆਪਾਂ ਇਹਦੇ ਵਿੱਚ ਇਹ ਵਾਲਾ ਤੇਲ ਪਾ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਟ ਲੈਣਾ ਵਾ। ਦੇਖਣ ਦੇ ਚੰਗੀ ਤਰ੍ਹਾਂ ਇਹਨੂੰ ਫੈਟ ਲੂੰਗੀ, ਕਿਉਂਕਿ ਇਹ ਸਕਿਨ ਨੂੰ ਬਹੁਤ ਹੀ ਜ਼ਿਆਦਾ ਵਧੀਆ ਵਾਲੀ ਜਿਹੜੀ ਨਾ ਪਾਲਿਸ਼ ਮਿਲਦੀ ਇਹਦੇ ਨਾਲ। ਇਹ ਵਾਲਾ ਜਿਹੜੀ ਚੀਜ਼ ਆ, ਸਾਨੂੰ ਹਫਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਇਹ ਵਾਲਾ ਜਿਹੜਾ ਵਾ ਸਕਰਬ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਸਕਿਨ ਇਹਦੇ ਨਾਲ ਬਹੁਤ ਹੀ ਵਧੀਆ ਨਿਖਰ ਕੇ ਸਾਹਮਣੇ ਆਉਂਦੀ। ਇਹਦੇ ਨਾਲ ਜੇ ਤੁਹਾਡਾ ਸਕਿਨ ਦਾ ਜਿਹੜਾ ਗਲੋ ਆ ਖਤਮ ਹੋਣ ਦਿਆ, ਤਾਂ ਤੁਹਾਡਾ ਗਲੋ ਜਿਹੜਾ ਵਾਪਸ ਆ ਜਾਊਗਾ। ਜੇ ਤੁਹਾਡੀ ਸਕਿਨ ਜਿਹੜੀ ਉਮਰ ਦੇ ਨਾਲ ਢਲਦੀ ਜਾਂਦੀ ਆ, ਤੇ ਉਹਦੇ ਵੀ ਵਿੱਚ ਜਿਹੜੀ ਆ ਬਰਕਰਾਰ ਰਹੂਗੀ, ਕਿਉਂਕਿ ਉਮਰ ਢਲਦੀ ਆ ਤੇ ਸਕਿਨ ਤੇ ਵੀ ਬਹੁਤ ਜ਼ਿਆਦਾ ਅਸਰ ਪੈਂਦਾ ਵਾ। ਪਰ ਇਹਦੇ ਨਾਲ ਤੁਸੀਂ ਲਗਾਉਣ ਦੇ ਨਾਲ ਤੁਹਾਨੂੰ ਸਕਿਨ ਜਿਹੜੀ ਆ ਤੁਹਾਡੀ ਬਰਾਬਰ ਜਵਾਨ ਹੀ ਸਕਿਨ ਰਹੂਗੀ, ਬਿਲਕੁਲ ਵੀ ਸਕਿਨ ਜਿਹੜੀ ਆ ਢਿੱਲੀ ਨਹੀਂ ਹੋਊਗੀ। ਔਰ ਆਪਣੇ ਲਈ ਥੋੜ੍ਹਾ ਜਿਹਾ ਤਾਂ ਕੁਛ ਜ਼ਰੂਰ ਕਰਨਾ ਚਾਹੀਦਾ ਵਾ। ਥੋੜ੍ਹੀ ਜਿਹੀ ਮਿਹਨਤ ਕਰਨ ਦੇ ਨਾਲ ਸਾਡੀ ਸਕਿਨ ਜਿਹੜੀ ਆ ਬਹੁਤ ਹੀ ਵਧੀਆ ਹੋ ਜਾਂਦੀ ਹੈ। ਵੈਸੇ ਤਾਂ ਮੈਂ ਜਿਹੜੀ ਕੋਈ ਵੀ ਫੇਸ਼ੀਅਲ ਜਾਂ ਬਲੀਚ ਜਾਂ ਕੁਛ ਵੀ ਪੈਕ ਵਗੈਰਾ, ਜਿੱਦਾਂ ਕੁਛ ਵੀ ਚੀਜ਼ ਲਗਾਉਣੀ ਹੁੰਦੀ ਆ ਫੇਸ, ਮੈਂ ਨਹਾਉਣ ਤੋਂ ਪਹਿਲਾਂ ਹੀ ਉਹਨੂੰ ਲਗਾ ਲੈਂਦੀ ਹਾਂ। ਪਰ ਕਿਉਂਕਿ ਕਦੀ ਕਦੀ ਹੁੰਦਾ ਵਾ ਕਿ ਸਾਨੂੰ ਉਸ ਟਾਈਮ ਸਵੇਰੇ ਸਵੇਰੇ ਬਹੁਤ ਜਲਦੀ ਹੁੰਦੀ ਆ ਤੇ ਇਸ ਕਰਕੇ ਆਪਾਂ ਨਹੀਂ ਲਗਾਉਂਦੇ, ਤੇ ਮੈਂ ਬਾਅਦ ਵਿੱਚ ਲਗਾਉਂਦੀ। ਥੋੜ੍ਹਾ ਜਿਹਾ ਇਹ ਹਾਰਡ ਹੋਇਆ ਸੀ ਤੇ ਇਹਦੇ ਵਿੱਚ ਜਿਹੜਾ ਵੀ ਆਪਾਂ ਜਿਹੜੀ ਮਲਾਈ ਦੇ ਥੱਲੇ ਦੁੱਧ ਸੀ, ਮੈਂ ਉਹ ਪਾ ਲਿਆ, ਤਾਂ ਕਿ ਥੋੜ੍ਹਾ ਜਿਹਾ ਨੋਰਮਲ ਇੱਕਦਮ ਸਕਿਨ ਤੇ ਚੰਗੀ ਤਰ੍ਹਾਂ ਫੇਸ ਤੇ ਲੱਗ ਸਕੇ, ਕਿਉਂਕਿ ਜ਼ਿਆਦਾ ਹਾਰਡ ਰਹੂ ਰਹੂਗਾ ਤੇ ਇਹਨੂੰ ਲਗਾਉਣ 'ਚ ਜਿਹੜੀ ਆ ਪ੍ਰੋਬਲਮ ਹੋ ਜਾਂਦੀ ਆ ਫਿਰ।
ਇਹਨੂੰ ਚੰਗੀ ਤਰ੍ਹਾਂ ਫੈਟ ਲੈਣਾ ਵਾ। ਜਦੋਂ ਚੰਗੀ ਤਰ੍ਹਾਂ ਆਪਾਂ ਇਹਨੂੰ ਫੈਟ ਲਿਆ ਤੇ ਫਿਰ ਆਪਾਂ ਇਹਨੂੰ ਆਪਣੇ ਚਿਹਰੇ ਤੇ ਜਿਹੜਾ ਵਾ ਲਗਾਉਣਾ ਵਾ। ਔਰ ਇਹ ਹਫਤੇ ਵਿੱਚ ਤੁਸੀਂ ਜੋ ਮਰਜ਼ੀ ਲਗਾਓ, ਪਰ ਹਫਤੇ ਵਿੱਚ ਇਹਨੂੰ ਦੋ ਤੋਂ ਤਿੰਨ ਵਾਰ ਜ਼ਰੂਰ ਲਗਾਓ, ਕਿਉਂਕਿ ਇਹਦੇ ਨਾਲ ਬਹੁਤ ਸੋਹਣਾ ਵਧੀਆ ਤੁਹਾਡਾ ਜਿਹੜਾ ਰਿਜ਼ਲਟ ਵੀ ਚੰਗਾ ਮਿਲਦਾ ਵਾ, ਤੁਹਾਡਾ ਸਕਿਨ ਬਹੁਤ ਵਧੀਆ ਰਹਿੰਦੀ, ਖਾਸ ਕਰਕੇ ਸਿਆਲ ਦੇ ਦਿਨਾਂ ਵਿੱਚ। ਇੱਕ ਤੇ ਤੁਸੀਂ ਨਾ ਸਿਆਲ ਦੇ ਦਿਨਾਂ ਦੇ ਵਿੱਚ ਨਾ ਜਦੋਂ ਵੀ ਤੁਸੀਂ ਧੁੱਪ 'ਚ ਬਹਿੰਦੇ ਆ ਨਾ, ਤੇ ਆਪਣਾ ਜਿਹੜਾ ਚਿਹਰਾ ਵਾ ਨਾ ਧੁੱਪ ਵੱਲ ਨੂੰ ਕਰਕੇ ਨਹੀਂ ਬਿਹਾ ਕਰੋ, ਧੁੱਪ ਵੱਲ ਨੂੰ ਹਮੇਸ਼ਾ ਪਿੱਠ ਕਰਕੇ ਬਿਹਾ ਕਰੋ, ਕਿਉਂਕਿ ਅਸਲ 'ਚ ਕੀ ਹੈ ਨਾ, ਸਾਨੂੰ ਵਿਟਾਮਿਨ ਡੀ ਲੈਣ ਲਈ ਧੁੱਪ 'ਚ ਬਹਿਣਾ ਪੈਂਦਾ ਵਾ, ਤੇ ਜਦੋਂ ਅਸੀਂ ਚਿਹਰਾ ਜਿਹੜਾ ਆਪਣਾ ਧੁੱਪ ਵੱਲ ਕਰਕੇ ਬਹਿੰਦੇ ਨਾ, ਫਿਰ ਸਾਡੇ ਚਿਹਰੇ ਨੂੰ ਬਹੁਤ ਨੁਕਸਾਨ ਹੁੰਦਾ। ਸਭ ਤੋਂ ਜ਼ਿਆਦਾ ਜਿਹੜਾ ਵਿਟਾਮਿਨ ਡੀ ਦਾ ਫਾਇਦਾ ਹੁੰਦਾ ਨਾ, ਅਸੀਂ ਧੁੱਪ 'ਚ ਲੈਣਾ ਵਾ ਤੇ ਉਹ ਸਾਡੀ ਪਿੱਠ ਨੂੰ ਲੱਗਣੀ ਚਾਹੀਦੀ ਆ, ਜਿਹੜੀ ਸਾਡੀ ਮੇਨ ਰੀੜ੍ਹ ਦੀ ਹੱਡੀ ਉਹਨੂੰ। ਲਾਈਟ ਗਈ ਸੀ, ਲਾਈਟ ਆ ਗਈ ਆ। ਤੇ ਉਹਦੇ ਨਾਲ ਨਾ ਸਾਡੀ ਸਕਿਨ ਨੂੰ ਬਹੁਤ ਵਧੀਆ ਫਾਇਦਾ ਹੁੰਦਾ ਵਾ। ਇਸ ਕਰਕੇ ਤੁਸੀਂ ਨਾ ਹਮੇਸ਼ਾ ਜਦੋਂ ਵੀ ਧੁੱਪ ਦੇ ਵਿੱਚ ਬਹਿਣਾ ਵਾ ਤੇ ਪਿੱਠ ਕਰਕੇ ਬਿਹਾ ਕਰੋ। ਦੇਖ ਸਕਦੇ ਜੀ, ਬਹੁਤ ਹੀ ਸੋਹਣਾ।
ਇਹਨੂੰ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ ਜਿਹੜਾ ਵਾ ਅਪਲਾਈ ਕਰ ਲਓ।
ਪੂਰਾ
ਦੇਖ ਸਕਦੇ ਮੈਂ ਪੂਰੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲਿਆ। ਜਿੰਨਾ ਮੈਂ ਤੁਹਾਨੂੰ ਦੱਸਿਆ ਕੁਆਂਟੀਟੀ ਦੇ ਵਿੱਚ ਇੱਕ ਇੱਕ ਚਮਚ ਪਾਇਆ ਸਾਰਾ ਕੁਝ, ਉਹ ਜਿਹੜਾ ਵਾ ਤੁਹਾਡੇ ਦੋ ਫੇਸ ਤੇ ਆਰਾਮ ਨਾਲ ਲੱਗ ਜਾਂਦਾ ਵਾ, ਐਕਸਟਰਾ ਹੋ ਜਾਂਦਾ ਵਾ, ਕਿਉਂਕਿ ਇੱਕ ਫੇਸ ਲਈ ਇੰਨਾ ਜ਼ਿਆਦਾ ਜਿਹੜਾ ਵਾ ਮਟੀਰੀਅਲ ਨਹੀਂ ਚਾਹੀਦਾ ਵਾ, ਘੱਟ ਹੀ ਥੋੜਾ ਚਾਹੀਦਾ। ਇਹਨੂੰ ਲਗਾਉਣ ਤੋਂ ਬਾਅਦ ਜਿੱਦਾਂ ਠੰਡ ਆ ਤੇ ਪੱਖਾ ਛੱਡਣ ਦੀ ਕੋਈ ਜ਼ਰੂਰਤ ਨਹੀਂ, ਸੁਕਾਉਣ ਦੀ ਕੋਈ ਜ਼ਰੂਰਤ ਨਹੀਂ। ਘੜੀ ਦੇ ਟਾਈਮ ਦੇ ਹਿਸਾਬ ਨਾਲ ਮੈਂ ਇਹਨੂੰ ਦਸ ਮਿੰਟ ਤੱਕ ਇਦਾਂ ਹੀ ਆਪਣੇ ਫੇਸ ਤੇ ਰੱਖੂੰਗੀ।
ਦਸ ਮਿੰਟ ਹੋ ਚੁੱਕੇ ਆ ਤੇ ਮੈਂ ਹੁਣ ਇਹਨੂੰ ਦੇਖਿਆ, ਹਲਕਾ ਜਿਹਾ, ਥੋੜਾ ਜਿਹਾ, ਜ਼ਿਆਦਾ ਡਰਾਈ ਨਹੀਂ ਹੋਇਆ, ਹਲਕਾ। ਔਰ ਹੁਣ ਆਪਾਂ ਇਹਨੂੰ ਹਲਕੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਾਜ ਕਰ ਲਾਂਗੇ, ਕਿਉਂਕਿ ਆਪਣੀ ਸਕਿਨ ਨੂੰ ਨਾ ਥੋੜਾ ਜਿਹਾ ਪਾਲਿਸ਼ ਜ਼ਰੂਰ ਕਰਿਆ ਕਰੋ। ਭਾਵੇਂ ਤੁਸੀਂ ਜੋ ਮਰਜ਼ੀ ਲਗਾਓ, ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਕਿਹਾ, ਜੋ ਮਰਜ਼ੀ ਲਗਾਓ, ਲੇਕਿਨ ਸਕਿਨ ਨੂੰ ਇੱਕ ਵਾਰੀ ਨਾ ਹਫ਼ਤੇ ਵਿੱਚ ਦੋ ਤੋਂ ਤਿੰਨ ਵਾਰ ਨਾ ਪਾਲਿਸ਼ ਕਰਿਆ ਕਰੋ। ਔਰ ਵੈਸੇ ਵੀ ਨਾ ਆਪਾਂ ਤੇ ਜਿਹੜੀਆਂ ਵੀ ਚੀਜ਼ਾਂ ਇਸਤੇਮਾਲ ਕਰਦੇ ਘਰ ਵਿੱਚ ਆਰਾਮ ਨਾਲ ਮਿਲ ਜਾਂਦੀਆਂ। ਜਿਸ ਤਰ੍ਹਾਂ ਕਿ ਜਿਹੜੀ ਚੀਜ਼ ਦੇ ਵਿੱਚ ਆਪਾਂ ਦੇਸੀ ਖੰਡ ਪਾ ਦਿੰਦੇ ਹਾਂ ਨਾ, ਉਹਦਾ ਤੇ ਰਿਜ਼ਲਟ ਹੀ ਬਹੁਤ ਵਧੀਆ ਮਿਲਦਾ। ਦੇਸੀ ਖੰਡ ਦਾ ਨਾ ਕਿਸੇ ਵੀ ਚੀਜ਼ 'ਚ ਤੁਸੀਂ ਪਾ ਦਿਓ, ਬਹੁਤ ਵਧੀਆ ਰਿਜ਼ਲਟ ਮਿਲਦਾ ਵਾ। ਮੈਂ ਕਹਿੰਦੀ ਗੱਲ ਨਹੀਂ ਕਰਨ ਵਾਲੀ, ਦੇਖੋ ਇਹਦਾ ਕਿੰਨਾ ਚੰਗਾ ਆਪਾਂ ਨੂੰ ਰਿਜ਼ਲਟ ਮਿਲਦਾ ਵਾ। ਥੋੜ੍ਹਾ ਜਿਹਾ ਆਪਣੇ ਲਈ ਟਾਈਮ ਕੱਢਣਾ ਹੀ ਪੈਂਦਾ ਵਾ ਸਾਰੇ ਕੰਮਾਂ ਤੋਂ। ਜੇ ਰਿਜ਼ਲਟ ਚੰਗਾ ਮਿਲੇ ਤਾਂ ਦੱਸਿਆ ਜ਼ਰੂਰ ਕਰੋ। ਇਹ ਥੋੜ੍ਹਾ ਜਿਹਾ ਕਮੈਂਟ ਕਰਨ 'ਚ ਨਾ ਤੁਸੀਂ ਕੰਜੂਸੀ ਕਰ ਲੈਂਦੇ ਲੱਗਦਾ, ਤਾਂ ਕਿ ਕਿਤੇ ਮੇਰਾ ਜਿਹੜਾ ਵਾ ਨਾ ਹੌਸਲਾ ਜਿਹੜਾ ਨਾ ਵੱਧ ਨਾ ਜਾਵੇ। ਨਹੀਂ ਜੀ, ਤੁਹਾਡਾ ਹੌਸਲਾ, ਤੁਸੀਂ ਜਦੋਂ ਸਾਨੂੰ ਕਮੈਂਟ ਕਰਕੇ ਬੋਲਦੇ ਨਾ ਤੇ ਸਾਡਾ ਜਿਹੜਾ ਹੌਸਲਾ ਵੱਧ ਜਾਂਦਾ, ਤੇ ਫਿਰ ਸਾਡਾ ਹੋਰ ਜ਼ਿਆਦਾ ਵੀਡੀਓ ਦੇ ਵਿੱਚ ਬਣਾਉਣ ਦਾ ਮਨ ਕਰਦਾ ਵੀ ਅਸੀਂ ਚੰਗੀ ਤੋਂ ਚੰਗੀਆਂ ਚੀਜ਼ਾਂ ਤੇ ਹੋਰ ਵੀ ਤੁਹਾਨੂੰ ਵੀਡੀਓ ਬਣਾ ਕੇ, ਆਪਣੀ ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਕਿਸੇ ਦੂਸਰੇ ਦੇ ਨਾਲ ਸ਼ੇਅਰ ਕਰੀਏ, ਕਿਉਂਕਿ ਕੋਈ ਔਡਰ ਰੱਖ ਕੇ ਵੀ ਇਹਨੇ ਕੁਛ ਦੇਣਾ ਨਹੀਂ। ਜੇ ਆਪਾਂ ਸਭ ਦੇ ਨਾਲ ਸ਼ੇਅਰ ਕਰ ਦਾਂਗੇ ਤੇ ਕਿਸੇ ਦਾ ਭਲਾ ਹੋ ਜੂ, ਕਿਸੇ ਦਾ ਫਾਇਦਾ ਹੋ ਜੂ। ਇੱਕ ਹੋਰ ਚੀਜ਼ ਹੁਣ ਸਿਆਲ ਦੇ ਵਿੱਚ ਜਿਹੜੀ ਵਧੀਆ ਚੀਜ਼ ਹੈ ਨਾ, ਉਹ ਵਾ ਕਿ ਹੁਣ ਸੰਤਰੇ ਸੁੰਤਰੇ ਆ ਗਏ ਆ ਬਾਜ਼ਾਰ ਦੇ ਵਿੱਚ, ਤੇ ਇਹ ਜਿਹੜੇ ਆ ਫਲ ਇੱਕਦਮ ਮੌਸਮੀ ਸੰਤਰਾ ਆ, ਅਮਰੂਦ ਵੀ ਆ, ਤੇ ਇਹ ਵੀ ਤੁਸੀਂ ਖਾਇਆ ਵੀ ਕਰੋ, ਕਿਉਂਕਿ ਖਾਣ ਦੇ ਨਾਲ ਵੀ ਜਿਹੜਾ ਵਾ ਨਾ ਬਹੁਤ ਫਾਇਦਾ ਹੁੰਦਾ। ਧੁੱਪ ਦੇ ਵਿੱਚ ਬਹਿ ਕੇ ਨਾ ਇੱਕ ਅੱਧਾ ਸੰਤਰਾ ਜ਼ਰੂਰ ਰੋਜ਼ ਖਾ ਲਿਆ ਕਰੋ। ਜੇ ਤੁਹਾਡੇ ਨਹੀਂ ਪਹੁੰਚ ਸੰਤਰੇ ਆ ਤੇ ਅਮਰੂਦ ਜਿਹੜੇ ਆ, ਅਮਰੂਦ ਥੋੜ੍ਹੇ ਸਸਤੇ ਵੀ ਰਹਿੰਦੇ, ਉਹ ਖਾਇਆ ਕਰੋ, ਪਰ ਖਾਇਆ ਕਰੋ, ਕਿਉਂਕਿ ਹੁਣ ਸਿਆਲ ਦੇ ਵਿੱਚ ਹਰ ਇੱਕ ਚੀਜ਼ ਦਾ ਫਾਇਦਾ ਵਾ। ਔਰ ਕਿਉਂਕਿ ਸਲਾਦ ਖਾਣ ਦਾ ਵੀ ਹੁਣ ਬਹੁਤ ਜ਼ਿਆਦਾ ਵਧੀਆ ਮਜ਼ਾ ਵਾ। ਮੂਲੀ ਆ, ਗਾਜਰ ਆ, ਟਮਾਟਰ ਆ, ਬੜੇ ਵਧੀਆ। ਮੈਂ ਕਹਿੰਦੀ ਸਲਾਦ, ਫੁੱਲ ਸਲਾਦ ਖਾਇਆ ਕਰੋ। ਰੋਟੀ ਭਾਵੇਂ ਇੱਕ ਅੱਧੀ ਘੱਟ ਖਾ ਲਿਆ ਕਰੋ, ਸਲਾਦ ਪਰ ਪੂਰਾ ਖਾਇਆ ਕਰੋ। ਦੇਖ ਸਕਦੇ ਕਿ ਇਹ ਨਾ ਮੈਂ ਜਦੋਂ ਇਹਨੂੰ ਹੁਣ ਦੇਖੋ ਲਗਾਉਣ ਦੀ ਨਾ ਆਪਣੇ ਹੱਥ ਦੇ ਨਾਲ, ਜਦੋਂ ਮੈਨੂੰ ਪਾਲਿਸ਼ ਕਰਨ ਦੀ, ਜਿਸ ਤਰ੍ਹਾਂ ਕਿ ਮੈਂ ਮਸਾਜ ਕਰਨ ਡਈ ਹਾਂ, ਤੇ ਜਿੰਨੀ ਵੀ ਹੈ ਨਾ ਸਾਰੇ ਮਤਲਬ ਲੱਥ ਲੱਥ ਕੇ ਆਪਣੇ ਆਪ ਹੀ ਥੱਲੇ ਜਿਹੜੀ ਆ ਡਿੱਗਦੀ ਜਾਂਦੀ। ਮੈਂ ਥੱਲੇ ਇੱਕ ਤੌਲੀਆ ਵਿਛਾਇਆ ਵਾ ਤਾਂ ਕਿ ਜਿਹੜਾ ਸਾਰਾ ਨਾ ਜਿੰਨਾ ਵੀ ਮਟੀਰੀਅਲ ਤੋਂ ਡਿੱਗਣ ਦਿਆ। ਔਰ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਦੇਖ ਸਕਦੇ ਜਿਹੜੀ ਇਹ ਮੈਲ ਹੈ ਨਾ ਸਕਿਨ ਤੇ, ਜਿਹੜੀ ਮੈਲ ਸੀ ਨਾ, ਉਹ ਬਿਲਕੁਲ ਹੀ ਇੱਕਦਮ ਲੱਥ ਕੇ ਨਾ ਵੇਖੋ ਨਾਲ ਮੇਰੇ ਹੱਥਾਂ ਤੇ ਲੱਗ ਗਈ ਆ।
ਹੈ ਨਾ। ਤੁਸੀਂ ਦੇਖੋ ਤਾਂ ਰਿਜ਼ਲਟ ਦੇਖਿਓ ਤੁਸੀਂ ਹੁਣ ਥੋੜ੍ਹੇ ਚਿਰ 'ਚ ਕਿੰਨਾ ਸੋਹਣਾ ਹੁੰਦਾ। ਕਿਤੇ ਪਾਰਟੀ 'ਚ ਜਾਣਾ, ਕਿਸੇ ਵਿਆਹ 'ਚ ਜਾਣਾ, ਤੇ ਜਾਣ ਤੋਂ ਇੱਕ ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਕਰ ਲਿਆ ਕਰੋ। ਪਾਰਲਰ ਜਾਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ। ਤੁਹਾਨੂੰ ਜਿੰਨਾ ਕੁਛ ਆਪਾਂ ਦੱਸਦੇ ਆ ਨਾ, ਜੇ ਤੁਸੀਂ ਇਹ ਸਭ ਕੀਤਾ ਤਾਂ ਪਾਰਲਰ ਜਾਣ, ਪਾਰਲਰ ਵਾਲਿਆਂ ਦੀ ਛੁੱਟੀ, ਨਾਲ ਤਾਂ ਤੁਹਾਡਾ ਟਾਈਮ ਬਚਣਾ, ਨਾਲੇ ਤੁਹਾਡੇ ਪੈਸੇ ਬਚਣੇ। ਉਹੀ ਤੁਸੀਂ ਇੱਕ ਵਧੀਆ ਜਿਹਾ ਸੂਟ ਬਣਾਇਓ ਜਿਹੜਾ ਪਾਰਲਰ 'ਚ ਤੁਸੀਂ ਖਰਚਾ ਕਰਨਾ ਹੂੰ। ਅਤੇ ਨਾਲੇ ਸਾਡੀਆਂ ਸਕਿਨ ਜਿਹੜੀ ਹੈ ਨਾ ਜ਼ਿਆਦਾ ਦੇਰ ਤੱਕ ਜਵਾਨ ਰਹੂਗੀ, ਕਿਉਂਕਿ ਜੇ ਕੈਮੀਕਲ ਤੋਂ ਬਚ ਗਈ ਨਾ, ਅਸਲ 'ਚ ਸਕਿਨ ਜਿਹੜੀ ਸਾਡੀ ਨਾ ਕੈਮੀਕਲ ਜਿਹੜੀ ਚੀਜ਼ਾਂ ਲਗਾ ਲਗਾ ਕੇ ਹੀ ਖਰਾਬ ਹੁੰਦੀ ਆ। ਦੇਖ ਸਕਦੇ ਭਾਵੇਂ ਤੁਸੀਂ ਕਹੋ ਕਿ ਵੀਡੀਓ ਜਿਹੜੀ ਆ ਲੰਮੀ ਹੋਣ ਡਈ, ਕਿਉਂਕਿ ਮੈਂ ਨਾ ਵੀਡੀਓ ਵਿੱਚੋਂ ਇੱਕਦਮ ਕੱਟਣ ਨਹੀਂ ਦਈ ਆ, ਮੈਂ ਬਰਾਬਰ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਦਾ ਇਹਦਾ ਜਿਹੜਾ ਵਾ ਸਾਨੂੰ ਰਿਜ਼ਲਟ ਮਿਲਦਾ ਵਾ। ਬਾਕੀ ਇਹ ਵਾ ਕਿ ਜਿੱਦਾਂ ਤੁਹਾਡੀ ਸਕਿਨ ਦੇ ਵਿੱਚ ਜੇ ਕਿੱਲ ਵਗੈਰਾ ਵਾ ਤਾਂ ਥੋੜ੍ਹਾ ਜਿਹਾ ਨਾ ਉਹਨੂੰ ਇੱਕਦਮ ਸੋਫਟ ਸੋਫਟ ਇਸ ਤਰ੍ਹਾਂ ਇਸ ਤਰ੍ਹਾਂ ਇੱਕਦਮ ਸੋਫਟ ਸੋਫਟ ਉਹਨੂੰ ਮਸਾਜ ਕਰਿਓ, ਕਿਉਂਕਿ ਫਿਰ ਨਾ ਜਿਹੜੇ ਕਿੱਲ ਹੁੰਦੇ ਨੇ ਉਹਨਾਂ ਦਾ ਫਿਰ ਨੁਕਸਾਨ ਹੁੰਦਾ, ਛਿੱਲੇ ਜਾਂਦੇ ਆ, ਸਕਿਨ 'ਤੇ ਝਰੀਟਾਂ ਆ ਜਾਂਦੀਆਂ ਵਾ, ਹੈ ਨਾ, ਫਿਰ ਹੋਰ ਵੀ ਜ਼ਿਆਦਾ ਖਰਾਬੀ ਹੁੰਦੀ ਆ। ਮੈਂ ਤੁਹਾਨੂੰ ਅੱਜ ਦੱਸਿਆ ਕਿ ਜਿਸ ਤਰ੍ਹਾਂ ਆਹ ਆ ਮੌਸਮ ਦੇ ਵਿੱਚ ਆਇਆ ਚੀਜ਼ਾਂ ਖਾਇਆ ਕਰੋ। ਅਤੇ ਕਈਆਂ ਭੈਣਾਂ ਨੇ ਕਿਹਾ ਕਿ ਭੈਣ ਤੁਹਾਡੇ ਰਿੰਕਲ ਨਹੀਂ ਹੈਗੇ, ਉਹਨਾਂ ਵਾਸਤੇ ਵੀ ਆਪਾਂ ਦੱਸਾਂਗੇ ਕਿ ਆਪਾਂ ਕਿਹੜੀ ਕਿਹੜੀ ਚੀਜ਼ ਡਾਈਟ ਦੇ ਵਿੱਚ ਲੈਂਦੇ ਹਾਂ ਜਿਹਦੇ ਨਾਲ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਵਾ, ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਗੀ। ਪਰ ਕਈ ਮੇਰੇ ਭੈਣ ਭਰਾਵਾਂ ਦੇ ਅੱਜ ਕੱਲ੍ਹ ਕਮੈਂਟ ਆਉਂਦੇ ਕਿ ਤੁਸੀਂ ਜਿਹੜੇ ਵਾਲ ਆ ਨਾ ਉਹ ਕਲਰ ਕੀਤੇ ਹੋਏ ਆ, ਤੁਹਾਡੇ ਵਾਲ ਵਾਈਟ ਨਹੀਂ। ਨਹੀਂ ਜੀ, ਵਾਲ ਮੇਰੇ ਵਾਈਟ ਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਕਲਰ ਕਰਾਵਾਂ, ਇਹ ਕਿਹਨੂੰ ਸ਼ੌਂਕ ਵਾ ਕਿ ਆਪਣੇ ਵਾਲ ਜਿਹੜੇ ਆ ਕਾ ਚਿ ਕਾਲਿਆਂ ਤੋਂ ਚਿੱਟੇ ਕਰਵਾ ਲਏ, ਹੈ ਨਾ। ਅਤੇ ਇਹ ਤਾਂ ਵੈਸੇ ਕੁਦਰਤੀ ਇਹ ਬਾਬੇ ਨੇ ਚਿੱਟੇ ਕਰਤੇ ਆ, ਕੋਈ ਗੱਲ ਨਹੀਂ। ਅਤੇ ਕਈ ਕਹਿ ਦਿੰਦੇ ਜੀ ਤੁਸੀਂ ਕਲਰ ਕਰ ਲਓ। ਨਹੀਂ ਜੀ, ਮੈਂ ਇਸ ਤਰ੍ਹਾਂ ਹੀ ਪਸੰਦ ਆ ਮੈਨੂੰ, ਵਧੀਆ ਲੱਗਦੇ ਆ, ਉਮਰ ਦੇ ਹਿਸਾਬ ਨਾਲ ਹੁੰਦਾ ਹੈ, ਹੈ ਨਾ। ਬਾਕੀ ਆਪਾਂ ਜਿਹੜੇ ਆਪਾਂ ਬਲੈਕ ਮਤਲਬ ਕਿ ਵੀਡੀਓ ਪਾਈ ਸੀ ਕਿ ਕਿਸ ਤਰ੍ਹਾਂ ਆਪਾਂ ਆਪਣੇ ਵਾਲਾਂ ਨੂੰ ਕਾਲਾ ਰੱਖ ਸਕਦੇ, ਤਾਂ ਉਹਨਾਂ 'ਤੇ ਵੀ ਬੜੇ ਭੈਣਾਂ ਭਰਾਵਾਂ ਨੇ ਉਲਟੇ ਸਿੱਧੇ ਜਿਹੇ ਕਮੈਂਟ ਕਰਤੇ ਕਿ ਤੁਹਾਡੇ ਆਪਣੇ ਚਿੱਟੇ ਆ, ਅਤੇ ਮੈਂ ਤਾਂ ਕਹਿੰਦੀ ਹਾਂ ਵੀ ਮੇਰੇ ਚਿੱਟੇ ਆ, ਅਤੇ ਤੁਸੀਂ ਆਪਣੇ ਬਚਾ ਕੇ ਰੱਖੋ, ਹੈ ਨਾ। ਅਤੇ ਨਾਲੇ ਗੱਲ ਇਹ ਆ ਵੀ ਚਲੋ ਆਪ ਮੇਰੇ ਤਾਂ ਉਮਰ ਨਾ ਹੋਏ, ਜਿਹੜਾ ਦੀ ਉਮਰ ਤੋਂ ਪਹਿਲਾਂ ਹੀ ਹੋ ਜਾਂਦਾ ਆ, ਹੈ ਨਾ, ਬੱਚਿਆਂ ਦੇ, ਖਾਸ ਕਰਕੇ ਬੱਚਿਆਂ ਦੇ। ਵੀਰਾਂ ਦਾ ਤਾਂ ਹੁੰਦਾ ਵੀ ਚਲੋ ਵੀ ਪੱਗ ਬੰਨ੍ਹ ਲੈਣੀ ਆ, ਹੈ ਨਾ, ਅਤੇ ਭੈਣਾਂ ਦੀ ਤਾਂ ਪ੍ਰੋਬਲਮ ਬਣ ਜਾਂਦੀ ਆ ਨਾ। ਇਸ ਕਰਕੇ ਮੈਂ ਕਹਿੰਦੀ ਵੀ ਜਿਨ੍ਹਾਂ ਦੇ ਵਾਲ ਕਾਲੇ ਆ, ਹਜੇ ਇੱਕ ਦੋ ਹੀ ਚਿੱਟੇ ਹੋਏ ਜਾਂ ਹੋਣ ਜਾਂ ਨਹੀਂ ਹੋਏ, ਆਹ ਆ ਚੀਜ਼ਾਂ ਵਰਤੋ ਤਾਂ ਕਿ ਕੈਮੀਕਲ ਤੋਂ ਬਚੋ, ਵਾਲ ਤੁਹਾਡੇ ਚਿੱਟੇ ਹੋਣ ਹੀ ਨਾ। ਵੀਡੀਓ ਅੱਜ ਲੰਬੀ ਹੋਣ ਵਾਲੀ ਜੇ, ਵੀਡੀਓ ਜਿਹੜੀ ਆ ਲੰਮੀ ਹੋ ਚੁੱਕੀ ਆ, ਕਿਉਂਕਿ ਮੈਂ ਥੋੜ੍ਹੀ ਵੀਡੀਓ ਜਿਹੜੀ ਆ ਕੱਟੀ ਨਹੀਂ ਗੀ, ਹੈ ਨਾ। ਅਤੇ ਆਪਾਂ ਤਕਰੀਬਨ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਆਪਣੀ ਫੇਸ ਦੀ ਪੂਰੀ ਮਸਾਜ ਕਰਤੀ, ਕਿਉਂਕਿ ਦਸ ਮਿੰਟ ਮੈਂ ਲਗਾ ਕੇ ਰੱਖਿਆ। ਬਾਕੀ ਦਸ ਮਿੰਟ ਬਹਿਣਾ ਜਿਹੜਾ ਹੁੰਦਾ ਨਾ ਬਹੁਤ ਔਖਾ ਹੁੰਦਾ, ਅਤੇ ਉਨੀ ਚਿਰ ਕਿਸੇ ਹੋਰ ਭੈਣ ਭਰਾ ਦੀ ਕੋਈ ਵੀਡੀਓ ਵੇਖ ਲਿਆ ਕਰੋ, ਅਤੇ ਨਾਲੇ ਉਹਨੂੰ ਜਿਹੜੀ ਦੂਸਰੀਆਂ ਵੀਡੀਓ ਉਹਨਾਂ ਨੂੰ ਕੋਈ ਲਾਈਕਸ ਸ਼ੇਅਰ ਕੁਛ ਕਰ ਦਿਆ ਕਰੋ, ਤਦ ਤੱਕ ਤੁਹਾਡਾ ਵੀ ਨਾਲੇ ਟਾਈਮ ਪਾਸ ਹੋ ਜਾਊਗਾ। ਕਿਉਂਕਿ ਅੱਜ ਕੱਲ੍ਹ ਜਿਹੜਾ ਨਾ ਬਹਿਣਾ ਇਨਸਾਨ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ।
ਇਨਸਾਨ ਨੂੰ ਨਾ ਬੜੀ ਜਿੱਦਾਂ ਨਾ ਹਰ ਇੱਕ ਚੀਜ਼ ਦੀ ਹੜਬੜੀ ਆ। ਇਹਦੇ ਨਾਲ ਤੁਹਾਡੇ ਜਿਹੜੀ ਸਕਿਨ ਆ, ਇੱਥੇ ਡਾਰਕ ਸਰਕਲ ਰਹਿੰਦੇ ਨਾ, ਉਹ ਵੀ ਬਿਲਕੁਲ ਖਤਮ ਹੋ ਜਾਣੇ ਆ। ਜਿਹੜੀ ਵੀ ਤੁਹਾਨੂੰ ਮੈਂ ਚੀਜ਼ ਦੱਸੀ, ਆਪਣੇ ਘਰ ਵਿੱਚ ਵੇਖੋ, ਦੇਖ ਸਕਦੇ ਜੇ। ਗਲੋ ਦੇਖੋ ਹੁਣ ਤੁਸੀਂ ਮੇਰੇ ਚਿਹਰੇ ਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਜਿੰਨੀ ਮੇਰੀ ਮੈਲ ਸੀ ਨਾ, ਉਹ ਸਾਰੀ ਲੱਥ ਲੱਥ ਕੇ ਨਾ ਪੂਰੀ ਇੱਕਦਮ ਥੱਲੇ ਚਲ ਗਈ। ਦੇਖੋ, ਦੇਖੋ ਜੀ, ਦੇਖੋ, ਦੇਖਣ ਦੇ ਨਾ ਆਈ ਸੀ ਸਕਿਨ ਤੇ। ਵੇਖਣ 'ਚ ਲੱਗਣਾ ਕਿ ਚਿਹਰਾ ਤੇ ਕਿੰਨਾ ਸੋਹਣਾ ਜਦੋਂ ਮੈਂ ਲਗਾਇਆ ਹੋਣਾ, ਤੁਸੀਂ ਕਹਿੰਦੇ ਨੇ ਕਿ ਅਰੇ ਚਿਹਰਾ ਇੰਨਾ ਸੋਹਣਾ ਵਾ, ਤਾਂ ਹੀ ਭੈਣ ਜੀ ਦੇਖੋ ਕੀ ਕੀ ਲਗਾਉਂਦੇ ਆ। ਦੇਖੋ, ਆਹੀ ਚੀਜ਼ ਹੁੰਦੀ ਜਿਹੜੀ ਸਾਨੂੰ ਦਿਸਦੀ ਨਹੀਂ ਗੀ। ਇਹਦੇ ਨਾਲ ਹੁਣ ਜਿਹੜੀ ਸਾਡੀ ਸਕਿਨ ਦੇ ਅੰਦਰ ਜਿਹੜੀ ਮੈਂ ਮਾਲਿਸ਼ ਕੀਤੀ ਨਾ ਇਹਦੇ ਨਾਲ, ਇਹ ਜਿਹੜੀ ਮੇਰੀ ਸਕਿਨ ਦੇ ਥੱਲੇ ਵਾਲੀ ਪਰਤ ਆ ਨਾ, ਉਹਦੇ ਤੱਕ ਪਹੁੰਚ ਗਈ ਆ, ਹੈ ਨਾ। ਤੇ ਜਦੋਂ ਮੇਰੀ ਸਕਿਨ ਦੇ ਜਿਹੜੀ ਥੱਲੇ ਵਾਲੀ ਪਰਤ ਆ ਉਹ ਸਹੀ ਹੋ ਗਈ, ਤੇ ਉਤਲੀ ਸਕਿਨ ਨੇ ਆਪੇ ਗਲੋ ਕਰਨਾ ਵਾ, ਕਿਉਂਕਿ ਜਿਹੜੀ ਉਤਲੀ ਸਕਿਨ ਆ ਨਾ ਸਾਡੀ ਡੈਡ ਸਕਿਨ ਹੋ ਜਾਂਦੀ ਆ, ਉਹ ਖਰਾਬ ਹੋ ਜਾਂਦੀ ਆ। ਉਹ ਤਾਂਹੀਓ ਸਾਨੂੰ ਨਾ ਖੁਸ਼ਕੀ ਖੁਸ਼ਕੀ ਟਾਈਪ ਦਾ ਜਿਹੜਾ ਚਿਹਰਾ ਵਾ ਲੱਗਦਾ ਵਾ। ਤੇ ਹੁਣ ਮੈਂ ਤੁਹਾਨੂੰ ਹੋਰ ਵੀ ਇਹ ਜਿਹੜੀ ਆਪਾਂ ਦੇਸੀ ਖਾਂਡ ਪਾਉਂਦੇ ਨਾ, ਇਹ ਥੋੜ੍ਹੀ ਜਿਹੀ ਚਿਪਕਦੀ ਆ, ਪਰ ਇਹਦਾ ਫਾਇਦਾ ਕੀ ਆ ਕਿ ਬਹੁਤ ਹੀ ਵਧੀਆ ਇਹ ਨਾ ਲੱਥ ਗਈ ਆ। ਮੈਂ ਟਿਸ਼ੂ ਪੇਪਰ ਦਾ ਇਸਤੇਮਾਲ ਕਰਨ ਡਈ ਆ। ਫੇਸ ਨੂੰ ਮੈਂ ਬਾਅਦ 'ਚ ਸਾਫ਼ ਕਰੂੰਗੀ, ਕਿਉਂਕਿ ਹੁਣ ਵੀਡੀਓ ਚੱਲਦੀ ਦੇ ਵਿੱਚ ਮੈਂ ਉੱਠ ਕੇ ਨਹੀਂ ਜਾਂਦੀ ਹਾਂ। ਵੀਡੀਓ ਲੰਬੀ ਜੇ, ਪਰ ਵੇਖਿਓ ਪਲੀਜ਼ ਐਂਡ ਤੱਕ, ਤਾਂ ਕਿ ਤੁਹਾਨੂੰ ਸਾਰਾ ਜਿਹੜਾ ਰਿਜ਼ਲਟ ਵਾ ਇਹਦਾ ਪੂਰਾ ਪਤਾ ਲੱਗੇ ਕਿ ਇਹਦਾ ਕੀ ਰਿਜ਼ਲਟ ਆ, ਕੀ ਸਾਨੂੰ ਇਹਦਾ ਫਾਇਦਾ ਹੋਇਆ ਵਾ, ਕਿਸ ਤਰ੍ਹਾਂ ਹੀ ਲਗਾਉਣਾ ਵਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨ 'ਚ ਕੰਜੂਸੀ ਨਾ ਕਰਿਆ ਕਰੋ। ਬਾਕੀ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਜੀ ਦਬਾ ਦਿਆ ਕਰੋ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੇ।